ਹਾਂ, ਮੇਰਾ ਸਰਦਾਰ ਜੀ, ਮੇਰਾ ਪਤੀ।
ਤੇ ਤੁਸੀਂ ਕੌਣ ਹੋ?
ਹਾਂ, ਮੇਰਾ ਸਰਦਾਰਨੀ, ਮੇਰਾ ਗੋਰੀ ਪੰਜਾਬਣ।
ਪੀਆਰ ਲਈ ਵਿਆਹ ਕਰਾਇਆ।
ਹਾਂ, O C I।
ਉਹ O C I card ਹੈ।
ਹਾਂਜੀ ਹਾਂ।
ਮੈਂ ਦੋ ਹਜ਼ਾਰ ਦਸ ਚ ਗਿਆ ਸੀ ਤੇ ਦੋ ਹਜ਼ਾਰ ਸੋਲਾਂ ਚ ਮੈਂ ਪੱਕਾ ਹੋ ਗਿਆ ਸੀਗਾ।
ਪੀਆਰ ਹੋ ਗਏ ਸੀ।
ਹਾਂਜੀ, ਤੇ ਅਸੀਂ ਮਿਲੇ ਦੋ ਹਜ਼ਾਰ ਵੀਹ ਦੇ ਵਿੱਚ। ਤੇ ਹੁਣ ਤਾਂ ਕੀ ਹੁੰਦਾ, ਹੁਣ ਕੋਈ ਕਮੈਂਟ ਕਰਦਾ ਨਾ ਤੇ ਇਹ ਵੀਡੀਓ ਬਣਾ ਲੈਂਦੇ ਆ ਉਹਦੇ ਕਮੈਂਟ ਦੇ ਉੱਪਰ, ਤੇ ਇਹਨਾਂ ਨੇ ਕਹਿਣਾ ਵੀ ਮੈਂ ਇੰਡੀਆ ਜਾ ਕੇ ਰਹਿਣਾ ਤੇ ਮੈਂ ਇੰਡੀਆ ਦੀ ਪੀਆਰ ਲੈਣ ਲਈ ਵਿਆਹ ਕੀਤਾ।
ਹਮ ਹਾਂ, we'll respond.
ਹੁਣ ਦੱਸੋ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਮਿਲਦੇ ਹਾਂ ਹੁਣ ਨਾ, ਹੋ ਗਏ ਦੋ ਹਫ਼ਤੇ ਗੱਲ ਕਰਦੇ ਹੋਏ, ਕਿਉਂਕਿ ਮੈਨੂੰ ਪਹਿਲਾਂ ਇਹ ਸੀਗਾ ਕਿਤੇ ਮੁੰਡਾ ਤਾਂ ਨਹੀਂ ਕੋਈ ਮੈਨੂੰ ਉਦਾਂ ਹੀ ਕਰੀ ਜਾਂਦਾ, ਕੁੜੀ ਹੈਗੀ ਵੀ ਹੈ।
ਹੂੰ, ਸਹੀ ਗੱਲ ਹੈ।
ਇਹ ਮੈਨੂੰ ਕਹੀ ਜਾਣ ਕਿ ਆਈ ਮੈਂ ਤੈਨੂੰ ਕੱਲ ਮਿਲੂੰਗੀ, ਪਰਸੋਂ ਮਿਲੂੰਗੀ, ਅਸੀਂ ਨੈਕਸਟ ਵੀਕ ਮਿਲਦੇ ਹਾਂ ਇਦਾਂ। ਤੇ ਮੈਂ ਕਹਾਂ ਯਾਰ ਇਹ ਕੁੜੀ ਮਿਲਣਾ ਚਾਹੁੰਦੀ ਵੀ ਹੈ। ਇੱਕ ਮਹੀਨਾ ਇਹ ਚੱਲਦਾ ਰਿਹਾ। ਇੱਕ ਮਹੀਨੇ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਹੁਣ ਅਸੀਂ ਨੈਕਸਟ ਵੀਕ ਮਿਲ ਰਹੇ ਹਾਂ, ਨਹੀਂ ਫਿਰ ਸਤਿ ਸ੍ਰੀ ਅਕਾਲ।
ਅੱਛਾ, ਤੁਹਾਨੂੰ ਪਤਾ ਸਤਿ ਸ੍ਰੀ ਅਕਾਲ ਦਾ ਮਤਲਬ ਜਿਸ ਵੇ ਚ ਇਹਨਾਂ ਨੇ ਕਿਹਾ ਸੀ?
ਹਾਂ, saying like goodbye, goodbye.
ਮੈਂ ਨਵਾਂ ਨਵਾਂ ਸੀ ਉਦੋਂ ਇਹਨਾਂ ਦੇ ਨਾਲ ਨਾ, ਉਦੋਂ ਅਸੀਂ ਮੈਂ ਦੇ ਨੋਟਿਸ ਕੀਤਾ ਕਿ ਸਾਰੇ ਕਾਲ ਤੇ ਨੇ ਹਨਾ, ਤੇ ਆਫਟਰ that ਡੇ ਕੋਈ ਨਹੀਂ, ਤੁਸੀਂ ਕਿੱਥੇ ਹੋ, ਤੁਹਾਡੀ ਲਾਈਫ ਕਿਵੇਂ ਹੈ। ਤੇ ਇਹਨਾਂ ਨੂੰ ਫੋਨ ਆਇਆ ਸੀ ਉਹਨਾਂ ਦਾ, ਇੱਕ ਦਿਨ ਪਹਿਲਾਂ ਕਾਲ ਆਈ ਸੀ ਤੇ ਇਹ ਕੰਮ ਤੇ ਸੀ ਤੇ ਇਹ ਪਿਕ ਨਹੀਂ ਕਰ ਪਾਏ। ਤੇ ਜਦੋਂ ਇਹਨਾਂ ਨੇ ਕਾਲ ਬੈਕ ਕੀਤੀ ਤਾਂ ਇਹ ਇਦਾਂ ਹੋ ਚੁੱਕਾ ਸੀ। ਫਿਰ ਇਹਨੂੰ ਇੱਕ ਰਿਗਰੈਟ ਵੀ ਰਹਿ ਗਿਆ ਕਿ ਉਹਨਾਂ ਨੇ ਮੈਨੂੰ ਕਾਲ ਕੀਤੀ ਸੀ, ਮੈਂ ਮਿਸ ਕਿੱਦਾਂ ਕਰ।
Very hard. But uh, that's why, like, you know, okay, God took my parents, but he granted me and gave me such a beautiful family now. And I tell him, you know, I lost a lot.
ਸੋਲਾਂ ਸਾਲ ਦੇ ਸੀਗੇ ਜਦੋਂ ਮਦਰ ਐਕਸਪਾਇਰ ਹੋ ਗਏ। ਉਦੋਂ ਫਿਰ ਇਹਨਾਂ ਦਾ ਥੋੜਾ ਜਿਹਾ ਹੋ ਗਿਆ ਕਿ ਵੀ ਰੱਬ ਨੇ you know ਮੇਰੀ ਮਾਂ ਮੇਰੇ ਤੋਂ ਕਿਉਂ ਖੋਹ ਲਈ, ਤੇ ਵਿਸ਼ਵਾਸ ਜਿਹਾ ਇਹਨਾਂ ਦਾ ਉਹ ਹੋ ਗਿਆ। ਫਿਰ ਸਾਡੇ ਮਿਲਣ ਤੋਂ ਬਾਅਦ ਹੁਣ ਮੈਂ ਇਹਨਾਂ ਨੂੰ ਗੁਰੂ ਘਰ ਵੀ ਲੈ ਕੇ ਗਿਆ। ਸੋ ਇਹਨਾਂ ਨੇ ਕੀਰਤਨ ਸੁਣਿਆ ਬੈਠ ਕੇ, ਭਾਵੇਂ ਸਮਝ ਕੁਛ ਨਹੀਂ ਆ ਰਿਹਾ ਸੀ, ਲੇਕਿਨ ਇਹ ਮੈਨੂੰ ਕਹਿੰਦੇ ਕਹਿੰਦੇ ਮੈਨੂੰ ਤਾਂ ਪੀਸਫੁਲੀ ਬੜਾ ਲੱਗਦਾ ਪਿਆ।
Mm.
ਤੁਹਾਨੂੰ ਹੁਣ ਤੱਕ?
ਇਹਨਾਂ ਨੇ ਸਾਰਾ ਕੁਝ ਖਵਾਇਆ, ਦਾਲ, ਸਬਜ਼ੀ, ਆਲੂ ਗੋਭੀ, ਬੈਂਗਣ ਦਾ ਭੜਥਾ ਬਣਾਇਆ ਇੱਕ ਦਿਨ। ਮੈਂ ਤਾਂ ਸ਼ੌਕ ਹੋ ਗਿਆ, ਮੈਂ ਕਿਹਾ ਯਾਰ ਤੂੰ ਇਹ ਕਿੱਦਾਂ ਬਣਾ ਲਿਆ,
ਵਾਹ, ਇਹ ਤਾਂ ਚੰਗੇ ਚੰਗੇ ਕੁੜੀਆਂ ਨੂੰ ਨਹੀਂ ਆਉਂਦਾ।
ਨਹੀਂ ਆਉਂਦਾ।
ਹੂੰ। ਇਹਨਾਂ ਦੇ ਮੰਮਾ ਨੂੰ ਤੁਸੀਂ ਕੀ ਕਹਿ ਕੇ ਬੁਲਾਉਂਦੇ ਹੋ, ਮੰਮਾ ਪਾਪਾ ਨੂੰ?
What you call mom?
Um, Mama, Momji, and then Papaji. I never call them like sauce. Never, never refer to her as sauce.
ਸੱਸ ਸੱਸ ਵੀ ਪਤਾ, ਸੱਸ ਵੀ ਪਤਾ।
Never.
ਹੁਣ ਤਾਂ ਇਹ ਹੈ ਕਿ ਮੈਂ ਜੌਬ ਤੇ ਹੁੰਨਾ, ਅਗਰ ਇਹਨਾਂ ਨੇ ਜੌਬ ਡਨ ਕੀਤੀ ਤਾਂ ਇਹਨਾਂ ਨੇ ਰਸਤੇ 'ਚ ਗੁਰੂ ਘਰ ਚਲੇ ਜਾਣਾ, ਇਕੱਲੇ ਹੀ ਜਾ ਕੇ ਉੱਥੇ ਬਹਿਣਾ,
ਵਾਓ,
Mm.
ਕੀਰਤਨ ਸੁਣਨਾ, ਉਸ ਤੋਂ ਬਾਅਦ ਲੰਗਰ ਛਕਣਾ, ਫਿਰ ਘਰ ਆ ਜਾਣਾ। ਇੱਕ ਵਾਰ ਤਾਂ ਇੰਨਾ ਮੈਂ ਦੱਸਿਆ, ਮੈਂ ਦੱਸਿਆ ਨਾ ਕਿ ਪੈਰੀ ਹੱਥ ਲਾਈਦੇ ਹੁੰਦੇ ਆ, ਬਲੇਸਿੰਗਸ ਮਿਲਦੀਆਂ ਨੇ, ਤੇ ਇਹਨੇ ਹਰੇਕ ਦੇ ਹੀ ਲਾਉਣ ਲੱਗ ਗਈ।
Mm.
ਮੈਂ ਫਿਰ ਦੱਸਿਆ, ਮੈਂ ਕਿਹਾ ਓਨਲੀ ਜਿਹੜੇ ਵੱਡੇ ਨੇ
I had no idea. <laughs> No idea. <laughs>
ਵੱਡੇ ਨੇ।
ਆਪਣੇ ਤੋਂ। ਜਦੋਂ ਅਰਦਾਸ ਹੁੰਦੀ ਹੈ ਉਹ ਕਹਿੰਦੇ ਆ ਨਾ ਕਿ ਬਾਕੀ ਸਾਰੇ ਬਹਿ ਜਾਣ, ਮੁੰਡਾ ਤੇ ਕੁੜੀ ਦੇ ਪੇਰੈਂਟਸ ਖੜੇ ਖੜੇ ਹੋਣ। ਹੁਣ ਪੇਰੈਂਟਸ ਖੜੇ ਹੋ ਗਏ, ਹੁਣ ਦੂਸਰੇ ਪਾਸੇ ਤੋਂ ਕੌਣ ਖੜਾ ਹੋਊਗਾ ਨਾ। ਤੇ ਮੇਰੇ ਮਾਮਾ ਜੀ ਤੇ ਮਾਮੀ ਜੀ, ਉਹਨਾਂ ਨੇ ਮਤਲਬ ਆਪਣੇ ਆਪ ਹੀ ਕਿਹਾ ਕਿ ਵੀ ਅਸੀਂ ਸਟੈਂਡ ਲਵਾਂਗੇ ਇਹਨਾਂ ਦੇ ਵੱਲੋਂ।
Yeah. And at that time, I didn't even know, you know, if they're Sardar.
ਬੱਚੇ ਦਾ
<laughs> ਹਾਂ, right? If they're a little Sardar.
ਸਰਦਾਰ ਹੋਣਗੇ।
ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਤੁਹਾਡੇ ਨਾਲ ਮੁਸਕਾਨ। ਕਹਿੰਦੇ ਨੇ ਕਿ ਪਿਆਰ ਦੀ ਕੋਈ ਭਾਸ਼ਾ ਨਹੀਂ ਹੁੰਦੀ ਤੇ ਨਾ ਹੀ ਕੋਈ ਸਰਹੱਦ ਹੁੰਦੀ ਹੈ, ਤਾਂ ਅੱਜ ਅਜਿਹੀ ਹੀ ਕਹਾਣੀ ਜਿਹੜੀ ਹੈ ਇਸ ਪੰਜਾਬੀ ਵੀਰ ਦੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਉਹਨਾਂ ਦੀ ਗੋਰੀ ਹਮਸਫਰ ਦੀ, ਜੋ ਪਿਆਰ ਦੇ ਖਾਤਰ ਆਪਣਾ ਸਭ ਕੁਝ ਛੱਡ ਕੇ ਕੈਨੇਡਾ ਤੋਂ ਪੰਜਾਬ ਆ ਕੇ ਵਸ ਗਈ ਹੈ। ਖੈਰ, ਇਹ ਜਿਹੜੀ ਗੋਰੀ ਕੁੜੀ ਹੈ ਇਹ ਪੰਜਾਬਣ ਬਣ ਗਈ ਹੈ ਤੇ ਪੰਜਾਬ ਨੇ ਇਸ ਨੂੰ ਅਪਣਾ ਲਿਆ। ਤਾਂ ਬਿਨਾਂ ਕਿਸੇ ਦੇਰੀ ਦੇ ਆਓ ਹੁਣ ਸ਼ੁਰੂਆਤ ਕਰਦੇ ਹਾਂ, ਮਿਲਾਉਂਦੇ ਹਾਂ ਤੁਹਾਨੂੰ ਇਸ ਪਿਆਰੀ ਜਿਹੀ ਜੋੜੀ ਦੇ ਨਾਲ ਜੋ ਤੁਹਾਨੂੰ ਦੱਸਣਗੇ ਕਿ ਜੇਕਰ ਪਿਆਰ ਸੱਚਾ ਹੋਵੇ ਤਾਂ ਘਰ ਕਿਤੇ ਵੀ ਬਣਾਇਆ ਜਾ ਸਕਦਾ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਆ ਮੈਂ ਠੀਕ ਹੈ, ਤੁਸੀਂ ਕਿਦਾਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਕਹਿ ਦਿਓ ਇੱਕ ਵਾਰੀ ਸਤਿ ਸ਼੍ਰੀ ਅਕਾਲ, ਮੈਂ ਠੀਕ ਠਾਕ ਹਾਂ, ਮੇਰਾ ਨਾਮ ਡੀਨਾ ਹੈ।
ਹਾਂ, ਹਾਂਜੀ।
ਹੂੰ ਹੂੰ
<laughs> ਮੈਂ ਪੰਜਾਬੀ ਥੋੜੀ ਥੋੜੀ ਬੋਲਦੀ ਹਾਂ।
ਹੂੰ ਅੱਛਾ, ਇਹ ਕੌਣ ਨੇ
ਹਾਂ, ਮੇਰਾ ਸਰਦਾਰ ਜੀ, ਮੇਰਾ ਪਤੀ।
ਤੇ ਤੁਸੀਂ ਕੌਣ ਹੋ?
ਹਾਂ, ਮੇਰਾ ਸਰਦਾਰਨੀ, ਮੇਰਾ ਗੋਰੀ ਪੰਜਾਬਣ।
ਹੂੰ ਹੂੰ ਗੋਰੀ ਪੰਜਾਬਣ ਹੈ ਨਾ।
ਹਾਂਜੀ।
ਹੁਣ ਮੈਨੂੰ ਲੱਗਦਾ ਸਮਝਣ ਵੀ ਲੱਗ ਗਏ ਹੋ ਤੁਸੀਂ ਥੋੜੀ ਥੋੜੀ।
ਹਾਂਜੀ,
ਥੋੜੀ ਥੋੜੀ, ਹਾਂ।
ਹੂੰ ਅੱਛਾ ਵੀਰੇ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ ਹਨਾ। ਸਾਡਾ ਵੀਰ ਜਿਹੜਾ ਸਿੱਧੇ ਕੈਨੇਡਾ ਤੋਂ ਗੋਰੀ ਭਰਜਾਈ ਲੈ ਕੇ ਆਇਆ, ਤਾਂ ਕਿੱਦਾਂ ਮੁਲਾਕਾਤ ਹੋਈ ਸੀਗੀ? ਬਹੁਤ ਸਾਰੇ ਲੋਕ ਜਦੋਂ ਇਸ ਜੋੜੀ ਨੂੰ ਦੇਖਦੇ ਹੋਣੇ ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਹੈ ਕਿ ਪੀ ਆਰ ਕਰਕੇ ਵਿਆਹ ਕਰਾਇਆ ਹੋਣਾ ਹਨਾ, ਤਾਂ ਕੀ ਸਟੋਰੀ ਹੈ, ਕਿਵੇਂ ਸ਼ੁਰੂਆਤ ਹੋਈ ਸੀ?
ਇਹ ਜੀ ਬਹੁਤ ਵੱਡਾ ਕੁਐਸਚਨ ਹੈ ਤੇ ਹਰ ਵਾਰ ਇਹ ਆਂਦਾ ਹੀ ਆਂਦਾ ਕਿ ਬਈ ਪੀ ਆਰ ਕਰਕੇ ਸ਼ਾਇਦ ਮੈਰਿਜ ਕੀਤੀ ਹੋਵੇ, ਬਟ ਨਹੀਂ, ਮੈਂ ਦੋ ਹਜ਼ਾਰ ਦਸ 'ਚ ਕੈਨੇਡਾ ਗਿਆ ਸੀ ਤੇ ਸੋਲਾਂ 'ਚ ਮੈਂ ਪੱਕਾ ਹੋ ਗਿਆ ਸੀਗਾ।
ਅੱਛਾ ਜੀ,
ਅਸੀਂ ਮਿਲੇ ਆਨਲਾਈਨ ਮਿਲੇ ਸੀਗੇ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ, ਹੈ ਨਾ, ਤੇ ਇੱਕੀ 'ਚ ਅਸੀਂ ਕੈਨੇਡਾ 'ਚ ਵਿਆਹ ਕੀਤਾ ਸੀ ਪਹਿਲਾਂ।
ਹਮ
ਹਾਂਜੀ,
ਤੇ ਮਿਲੇ ਕਿਵੇਂ ਸੀ?
ਮਿਲੇ ਸੀਗੇ ਨੈੱਟ 'ਤੇ, ਗੱਲਾਂ ਬਾਤਾਂ ਕੀਤੀਆਂ, ਚੈਟ ਕੀਤੀ ਤੇ ਮੇਰੀ ਕੋਈ ਫੋਟੋ ਨਹੀਂ ਲੱਗੀ ਸੀ, ਇਹਨਾਂ ਦੀ ਲੱਗੀ ਸੀ।
ਹੂੰ ਹੂੰ ਅੱਛਾ।
ਐਂਡ ਤੁਸੀਂ ਦੇਖੋ, she is so beautiful, ਹੈ ਨਾ।
ਹਮ
ਤੇ ਮੈਂ ਮੈਸੇਜ ਕੀਤਾ ਤੇ ਫਿਰ ਉਹਨਾਂ ਦਾ ਜਵਾਬ ਆਇਆ ਤੇ ਉੱਧਰੋਂ ਗੱਲਬਾਤ ਸ਼ੁਰੂ ਸਾਡੀ ਸਾਡੀ ਸ਼ੁਰੂ ਹੋਈ। ਫਿਰ ਹੌਲੀ ਹੌਲੀ ਨੰਬਰ ਐਕਸਚੇਂਜ ਕੀਤੇ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਮਿਲਦੇ ਹਾਂ ਹੁਣ ਨਾ, ਹੋ ਗਏ ਦੋ ਹਫ਼ਤੇ ਗੱਲ ਕਰਦੇ ਹੋਏ, ਕਿਉਂਕਿ ਮੈਨੂੰ ਪਹਿਲਾਂ ਇਹ ਸੀਗਾ ਕਿਤੇ ਮੁੰਡਾ ਤਾਂ ਨਹੀਂ ਕੋਈ ਮੈਨੂੰ ਉੱਦਾਂ ਹੀ ਕਰੀ ਜਾਂਦਾ, ਕੁੜੀ ਹੈਗੀ ਵੀ ਹੈ, ਹੈ ਨਾ।
ਹੂੰ ਸਹੀ ਗੱਲ ਹੈ। ਹਾਂ।
ਫਿਰ ਅਸੀਂ ਨੰਬਰ ਐਕਸਚੇਂਜ ਕੀਤੇ, ਫਿਰ ਅਸੀਂ ਵੀਡੀਓ ਕਾਲ ਕੀਤੀ।
ਹਮ
ਉਦੋਂ ਇਹਨਾਂ ਨੇ ਮੈਨੂੰ ਦੇਖਿਆ ਵੀਡੀਓ ਕਾਲ 'ਤੇ, ਤੇ ਉਦੋਂ ਮੈਂ ਇਹਨਾਂ ਨੂੰ ਮੈਂ ਵੀ ਦੇਖਿਆ ਪਹਿਲਾਂ, ਕਿਉਂਕਿ ਪਹਿਲਾਂ ਇਹਦੀ ਫੋਟੋ ਸੀਗੀ, ਪਰ you know never ਨੋ, ਹੈ ਨਾ, ਕਿ ਕੁੜੀ ਆ ਕਿ ਮੁੰਡਾ, ਫੋਟੋ ਕੋਈ ਵੀ ਲਾ ਸਕਦਾ। ਤੇ ਫਿਰ ਗੱਲਾਂ ਗੁੱਲਾਂ ਕੀਤੀਆਂ, ਕਰਦੇ ਰਹੇ ਹੌਲੀ ਹੌਲੀ। ਫਿਰ ਅਸੀਂ ਜਿਹੜਾ ਕੀਤਾ ਕਿ ਵੀ ਮਿਲਦੇ ਹਾਂ। ਇਹ ਮੈਨੂੰ ਕਹੀ ਜਾਣ ਕਿ ਆਈ ਮੈਂ ਤੈਨੂੰ ਕੱਲ੍ਹ ਮਿਲੂੰਗੀ, ਪਰਸੋਂ ਮਿਲੂੰਗੀ, ਅਸੀਂ ਨੈਕਸਟ ਵੀਕ ਮਿਲਦੇ ਹਾਂ ਇੱਦਾਂ। ਤੇ ਮੈਂ ਕਹਾਂ ਯਾਰ ਇਹ ਕੁੜੀ ਮਿਲਣਾ ਚਾਹੁੰਦੀ ਵੀ ਹੈ ਕਿ ਉੱਦਾਂ ਹੀ ਲਾਰੇ ਲਾ ਰਹੀ ਸਿਰਫ। ਬਟ ਫਿਰ ਮੈਂ ਹੋ ਗਿਆ, ਇੱਕ ਮਹੀਨਾ ਇਹ ਚੱਲਦਾ ਰਿਹਾ। ਇੱਕ ਮਹੀਨੇ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਹੁਣ ਅਸੀਂ ਨੈਕਸਟ ਵੀਕ ਮਿਲ ਰਹੇ ਹਾਂ, ਨਹੀਂ ਫਿਰ ਸਤਿ ਸ੍ਰੀ ਅਕਾਲ।
ਅੱਛਾ, ਤੁਹਾਨੂੰ ਪਤਾ ਸਤਿ ਸ੍ਰੀ ਅਕਾਲ ਦਾ ਮਤਲਬ ਜਿਸ ਵੇ ਚ ਇਹਨਾਂ ਨੇ ਕਿਹਾ C?
ਹਾਂ, saying like goodbye, goodbye. <laughs>
ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਚੱਲ ਤੂੰ ਇੱਕ ਮਹੀਨਾ ਹੋ ਗਿਆ ਤੂੰ ਵੇਟ ਕਰ ਰਿਹਾ ਤੇ ਮੈਂ ਤੈਨੂੰ ਮਿਲ ਲੈਂਦੀ ਆ। ਫਿਰ ਇਹ ਜੌਬ ਤੋਂ ਸਿੱਧਾ ਮਿਲਣ ਵਾਸਤੇ ਆ ਗਏ next day. Next day you came from your job.
Hmm. Huh. I was actually working very late that evening and I said, "Really, I can't." And he said, "You meet me now or you meet me never." Like Sat Sri Akal. And I said, "Okay, gee, I will, I will see you."
ਫਿਰ ਇਹ ਮਿਲਣ ਵਾਸਤੇ ਆਏ ਤੇ ਉਦੋਂ ਕੋਵਿਡ ਸੀਗਾ ਐਕਚੁਅਲੀ, ਹੈ ਨਾ?
Hmm.
ਤੇ ਆਏ, ਫਿਰ ਸਿੱਧਾ ਬੈਠੇ। ਮੈਂ ਪਹਿਲਾਂ ਹੀ ਇਹਨਾਂ ਦੇ ਆਉਣ ਤੋਂ ਨਾ ਇੰਡੀਅਨ ਫੂਡ ਆਪਣਾ ਸ਼ਾਹੀ ਪਨੀਰ, ਕੜਾਈ ਪਨੀਰ, ਇਹ ਉਹ ਨਾਨ, ਰੋਟੀਆਂ ਸਭ ਮੰਗਾ ਕੇ ਰੱਖਿਆ ਹੋਇਆ ਕਿ ਮੈਨੂੰ ਸੀ ਕਿ ਆਪਣਾ ਫੂਡ ਕੁੜੀ ਨੂੰ ਪਸੰਦ ਆਂਦਾ ਵੀ ਹੈ ਕਿ ਨਹੀਂ ਆਂਦਾ, ਹੈ ਨਾ?
ਹਾਂ।
ਬਟ ਜਦੋਂ ਅਸੀਂ ਪਹਿਲੀ ਵਾਰੀ ਮਿਲੇ ਨਾ, ਸਾਨੂੰ ਇਦਾਂ ਲੱਗਿਆ ਨਹੀਂ ਕਿ ਅਸੀਂ ਪਹਿਲੀ ਵਾਰੀ ਮਿਲ ਰਹੇ ਹਾਂ। It was like you know ਕਿਆ ਕਹਿੰਦੇ, ਲਵ ਐਟ ਫਸਟ ਸਾਈਟ ਜਾਂ ਕਨੈਕਸ਼ਨ ਐਟ ਫਸਟ ਸਾਈਟ, ਹੈ ਨਾ?
ਬਿਲਕੁਲ, yes. ਹਾਂਜੀ।
ਤਾਂ ਵੀ ਵਰ ਵੈਰੀ ਕੰਫਰਟੇਬਲ। ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
Hmm.
ਕੋਈ ਮੈਨੂੰ ਪਹਿਲਾਂ ਸੀਗਾ ਕਿ ਯਾਰ ਸਰਦਾਰ ਮੁੰਡਾ ਹੈ ਨਾ, ਕਿ ਗੋਰੀ ਦੇ ਮਾਈਂਡ 'ਚ ਕੁਛ ਇੱਦਾਂ ਦੀ ਚੀਜ਼, ਟਰਬਨ ਨੂੰ ਲੈ ਕੇ ਕੁਛ ਇੱਦਾਂ ਦਾ ਨਾ ਹੋਵੇ, ਬਟ ਨਥਿੰਗ, ਨਥਿੰਗ।
ਅੱਛਾ, ਤੁਸੀਂ ਤਾਂ ਦੇਖਿਆ ਹੋਇਆ ਸੀ, ਫੋਟੋ ਵੀ ਦੇਖੀ ਹੋਈ ਸੀ, ਜਦੋਂ ਤੁਸੀਂ ਦੇਖਿਆ ਇਹਨਾਂ ਨੂੰ, it was love at first sight?
When you saw me on video call?
Huh, like when I seen him on video call, I thought he was very handsome, very handsome and very well spoken, very positive. Um, so it was just like he gave me a feeling like I never had before. And it was just like I wanted to meet him, but I was just very busy, very busy. My work as a manager, I was working very long hours and everything. And he was taking time off work, and I would then say, okay, I meet, and I would making everything move around. But then finally we met, and it was, it was just like love at first sight.
ਹੂੰ
ਅੱਛਾ, ਪੰਜਾਬੀ ਸਿੱਖੀ ਤੁਸੀਂ ਕੁਝ, ਪੰਜਾਬੀ ਦੇ ਕੁਝ ਵਰਡਸ?
Hi, uh, words I understand now. I'm taking online classing, so um, um, slowly, ਹੌਲੀ ਹੌਲੀ. I'm taking ਹੌਲੀ ਹੌਲੀ.
ਰੋਟੀ ਪਾਣੀ, ਰੋਟੀ ਪਾਣੀ।
<laughs> Ah, ਰੋਟੀ, ਪਾਣੀ, ਸਬਜ਼ੀ, ਨਾਸ਼ਤਾ. <laughs> Huh.
ਸਾਰਾ ਪਤਾ।
Any kind of little words like um, my parents will say or he will say, I will understand, our friends around. So in a sentence, I will pick out a word and then I understand.
ਕਿਉਂ? ਹਾਂਜੀ, ਕਿਉਂਕਿ ਅਸੀਂ ਰੋਜ਼ ਗੱਲਾਂ ਕਰਦੇ ਹਾਂ ਜਿਹੜੀਆਂ, ਉਹ ਫਿਰ ਹੌਲੀ ਹੌਲੀ ਬੰਦਾ ਪਿਕਅਪ ਕਰਨ ਲੱਗ ਜਾਂਦਾ।
ਹਾਂ। ਹਾਂਜੀ।
ਤੇ ਮੈਨੂੰ ਲੱਗਦਾ ਸਮਝ ਵੀ ਲੈਂਦੇ ਆ ਈਜ਼ੀਲੀ, ਹਨਾ?
ਇਹਨਾਂ ਦੀ, ਹਾਂਜੀ, ਅੰਡਰਸਟੈਂਡਿੰਗ ਪਾਵਰ ਬਹੁਤ ਜ਼ਿਆਦਾ ਹੈਗੀ ਹੈ ਕਿ ਲਾਈਕ ਸ਼ੀ ਕੈਨ, ਇਹ ਕੈਚ ਕਰ ਲੈਂਦੇ ਬਹੁਤ ਛੇਤੀ ਬਾਕੀਆਂ ਨਾਲੋਂ।
ਹਾਂ। Hmm.
ਹੁਣ ਸਾਨੂੰ ਕੋਈ ਕਹਿ ਦੇ ਸਪੈਨਿਸ਼ ਸਿੱਖੋ, ਅਸੀਂ ਨਹੀਂ ਸਿੱਖ ਸਕਦੇ, ਹੈ ਨਾ?
ਨਹੀਂ।
But hats off to her ਕਿ ਇਹਨਾਂ ਨੇ ਮਤਲਬ ਆਪਣੇ ਨਾਲ ਕਾਫੀ ਚੇਂਜ, ਲਾਈਫ ਪੂਰੀ ਚੇਂਜ ਹੋ ਗਈ ਇਹਨਾਂ ਦੀ, ਇਹਨਾਂ ਵਾਸਤੇ ਤਾਂ।
one hundred percent my life changed one hundred percent.
ਹੂੰ
It's a, you know, I was born to be very independent. I was raised to do everything on my own. You don't rely on, you know, other people, family, anything like that.
ਹਾਂ। ਹੂੰ।
Then I had to come into uh, a Punjabi family, which is for, about values, culture.
ਹਾਂ, ਕੁਛ ਇਨ ਦਾ ਬਿਗਨਿੰਗ ਕਿ ਵੀ ਥੋੜ੍ਹਾ ਜਿਹਾ ਸ਼ੁਰੂ 'ਚ ਇਹਨਾਂ ਨੂੰ ਔਖਾ ਵੀ ਲੱਗਦਾ ਸੀ, ਕਿਉਂਕਿ ਜਿੱਥੋਂ ਇਹ ਨੇ ਉੱਥੇ ਤਾਂ ਬਹੁਤ ਇੰਡੀਪੈਂਡੈਂਸ ਹੈਗੀ ਹੈ ਕਿ ਵੀ I am.
ਹਾਂ।